ਲੋਕ ਸਭਾ ਚੋਣਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਲਾਰਾ ਜਿਹਾ ਪਿਆ ਜਾਪਦਾ। ਬਹੁਤੇ ਸੀਨੀਅਰ ਅਕਾਲੀ ਜਥੇਦਾਰ ਸੁਖਬੀਰ ਸਿੰਘ ਬਾਦਲ ਤੋਂ ਪ੍ਰਧਾਨਗੀ ਖੋਹਣ ਦੀ ਤਾਕ 'ਚ ਨੇ, ਪਰ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਦੇ ਵਿੱਚ ਪੰਜਾਬ ਦੇ ਵੱਡੇ ਕਾਂਗਰਸੀ ਆਗੂਆਂ ਦੇ ਨਿੱਤਰਨ ਨਾਲ ਸਥਿਤੀ ਸ਼ਸ਼ੋ ਪੰਜ ਵਾਲੀ ਬਣ ਗਈ ਹੈ ਕਿ ਆਖਿਰਕਾਰ ਅਕਾਲੀਆਂ ਦੇ ਨਾਲ, ਖਾਸ ਕਰਕੇ ਸੁਖਬੀਰ ਬਾਦਲ ਦੇ ਨਾਲ ਇਹਨਾਂ ਕਾਂਗਰਸੀਆਂ ਦਾ ਮੋਹ ਕਿਵੇਂ ਜਾਗ ਆਇਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਮਾਮਲਾ ਇਸ ਤਰ੍ਹਾਂ ਹੈ ਕਿ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਗੁਰਦਾਸਪੁਰ ਤੋਂ ਸੱਜਰੇ ਸੱਜਰੇ ਲੋਕ ਸਭਾ ਮੈਂਬਰ ਚੁਣੇ ਗਏ ਸੁਖਜਿੰਦਰ ਸਿੰਘ ਰੰਧਾਵਾ, ਸੁੱਖੀ ਰੰਧਾਵਾ ਨੇ ਇੱਕ ਨਿੱਜੀ ਚੈਨਲ ਦੇ ਨਾਲ ਇੰਟਰਵਿਊ ਕਰਦਿਆਂ ਸੁਖਬੀਰ ਸਿੰਘ ਬਾਦਲ ਦੀ ਪਿੱਠ ਥਾਪੜੀ ਹੈ। ਪਿੱਠ ਹੀ ਨਹੀਂ ਥਾਪੜੀ, ਉਹਨਾਂ ਦੇ ਹੱਕ 'ਚ ਆ ਕੇ ਸੁਖਜਿੰਦਰ ਰੰਧਾਵਾ ਖਲੋ ਗਏ ਨੇ। ਸੁਖਜਿੰਦਰ ਰੰਧਾਵਾ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਕਾਰਜਕਾਲ ਦੇ ਦੌਰਾਨ ਕਿਹਾ ਗਿਆ ਕਿ ਪਾਰਟੀ ਨੇ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਕੀਤੀਆਂ ਨੇ। ਖੈਰ, ਰੰਧਾਵਾ ਹੋਰਾਂ ਦੀ ਇਹ ਗੱਲ ਸੁਣ ਕੇ ਬੰਦੇ ਦੇ ਕੰਨ ਵੀ ਹੱਸਦੇ ਐ ਤੇ ਬੰਦੇ ਦੇ ਦੰਦ ਵੀ ਹੱਸਦੇ ਐ। ਜੇਕਰ ਗ੍ਰਾਫ ਦੀ ਗੱਲ ਕਰ ਲਈ ਜਾਵੇ ਸੁਖਜਿੰਦਰ ਰੰਧਾਵਾ ਦੇ ਕੌਲ ਦੇ ਮੁਤਾਬਕ ਕਿ ਅਕਾਲੀ ਦਲ ਦਾ ਗ੍ਰਾਫ ਵਧਿਆ, ਅਕਾਲੀ ਦਲ ਮਜ਼ਬੂਤੀ ਨਾਲ ਵਧਿਆ, ਅਕਾਲੀ ਦਲ ਤਕੜਾ ਹੋਇਆ, ਜਾਂ ਤਾਂ ਫਿਰ ਸੁਖਜਿੰਦਰ ਰੰਧਾਵਾ ਨੂੰ ਰਾਜਨੀਤਿਕ ਸ਼ਾਸਤਰ ਦਾ ਪਤਾ ਨਹੀਂ ਕਿ ਰਾਜਨੀਤਿਕ ਸ਼ਾਸਤਰ ਕੀ ਹੁੰਦਾ ਹੈ, ਪਾਰਟੀਆਂ ਕਿਵੇਂ ਵੱਧਦੀਆਂ ਤੇ ਕਿਵੇਂ ਘਟਦੀਆਂ ਨੇ, ਜਾਂ ਫਿਰ ਸੁਖਜਿੰਦਰ ਸਿੰਘ ਰੰਧਾਵਾ ਇੱਥੇ ਮਸ਼ਕਰੀ ਕਰਦੇ ਨਜ਼ਰ ਆਉਂਦੇ ਆ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਸੁਖਬੀਰ ਸਿੰਘ ਬਾਦਲ ਦੇ ਵਿੱਚ ਇੱਕ ਸਮਾਨਤਾ ਹੈ ਕਿ ਦੋਵੇਂ ਵਿਰਾਸਤੀ ਸਿਆਸਤ ਦੇ ਵਿੱਚੋਂ ਸਿਆਸਤ 'ਚ ਆਏ ਹੈ। ਸੁਖਬੀਰ ਸਿੰਘ ਬਾਦਲ ਆਪਣੇ ਮਰਹੂਮ ਪਿਤਾ ਪ੍ਰਕਾਸ਼ ਸਿੰਘ ਬਾਦਲ, ਜੋ ਕਿ ਪੰਜਾਬ ਦੇ ਲਗਭਗ ਪੰਜ ਵਾਰ ਮੁੱਖ ਮੰਤਰੀ ਰਹੇ, ਉਹਨਾਂ ਦੀ ਸਿਆਸੀ ਵਿਰਾਸਤ 'ਚੋਂ ਆਏ ਹੈ, ਤੇ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਪਿਤਾ ਸੰਤੋਖ ਸਿੰਘ ਰੰਧਾਵਾ, ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਪੰਜਾਬ ਦੇ ਕਈ ਵਾਰ ਮੰਤਰੀ ਰਹੇ, ਉਹਨਾਂ ਦੀ ਵਿਰਾਸਤ ਨੂੰ ਸਾਂਭ ਰਹੇ ਆ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜਿਹੜੀ ਪੰਜਾਬ ਦੀ ਵਿਰਾਸਤੀ ਸਿਆਸਤ ਹੈ, ਉਹ ਚਾਹੇ ਅਕਾਲੀਆਂ ਦੀ ਹੋਵੇ ਚਾਹੇ ਕਾਂਗਰਸੀਆਂ ਦੀ, ਤੇ ਹੁਣ ਥੋੜ੍ਹੀ ਥੋੜ੍ਹੀ ਆਪ ਵਾਲਿਆਂ ਦੀ ਬਣਦੀ ਜਾਂਦੀ ਹੈ। ਇਹ ਲੋਕ ਆਪਣੇ ਤੋਂ ਬਾਹਰ ਸਿਆਸਤ ਨੂੰ ਜਾਣਾ ਨਹੀਂ ਦੇਣ ਚਾਹੁੰਦੇ। ਇਹੀ ਕਾਰਨ ਹੈ ਕਿ ਸੁਖਜਿੰਦਰ ਰੰਧਾਵਾ ਨੇ ਇਹ ਗੱਲ ਕਹੀ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਅਕਾਲੀ ਦਲ ਮਜ਼ਬੂਤ ਹੋਇਆ। ਅਕਾਲੀ ਦਲ ਸਤਾਹਠ ਸੀਟਾਂ ਤੋਂ ਅਠਾਰਾਂ ਤੇ ਅੱਪੜਿਆ, ਅਠਾਰਾਂ ਤੋਂ ਅਕਾਲੀ ਦਲ ਤਿੰਨ ਤੇ ਆ ਗਿਆ। ਜੇਕਰ ਸੁਖਜਿੰਦਰ ਸਿੰਘ ਰੰਧਾਵਾ ਦੇ ਕੌਲ ਦੇ ਮੁਤਾਬਕ ਅਕਾਲੀ ਦਲ ਮਜ਼ਬੂਤ ਹੋਇਆ, ਤਾਂ ਫਿਰ ਜੇ ਇਸ ਨੂੰ ਅਕਾਲੀ ਦਲ ਮਜ਼ਬੂਤ ਹੋਣਾ ਕਿਹਾ ਜਾਣਾ ਹੈ, ਤਾਂ ਫਿਰ ਤੁਸੀਂ ਅੰਦਾਜ਼ਾ ਸਹਿਜੇ ਲਾ ਸਕਦੇ ਹੋ। ਅਕਾਲੀ ਦਲ ਲੋਕ ਸਭਾ ਚੋਣਾਂ ਦੇ ਵਿੱਚ ਦੋ ਹਜ਼ਾਰ ਚਾਰ ਤੇ ਨੌ ਦੇ ਦਰਮਿਆਨ ਲਗਭਗ ਅੱਠ ਸੀਟਾਂ ਤੇ ਜਿੱਤਿਆ।
ਖਾਸ ਕਰਕੇ ਚਾਰ ਦੇ ਵਿੱਚ ਅਕਾਲੀ ਦਲ ਨੇ ਅੱਠ ਸੀਟਾਂ ਜਿੱਤੀਆਂ। ਅਕਾਲੀ ਦਲ ਚਾਰ ਤੇ ਆ ਗਿਆ, ਅਕਾਲੀ ਦਲ ਚਾਰ ਤੋਂ ਦੋ ਤੇ ਆ ਗਿਆ ਤੇ ਦੋ ਤੋਂ ਹੁਣ ਇੱਕ ਤੇ ਆ ਗਿਆ। ਰਾਜ ਸਭਾ 'ਚ ਅਕਾਲੀ ਦਲ ਦਾ ਖਾਤਾ ਬੰਦ ਹੋ ਚੁੱਕਿਆ ਹੈ। ਇੱਕ ਵੀ ਰਾਜ ਸਭਾ ਦੇ ਵਿੱਚ ਅਕਾਲੀ ਜਥੇਦਾਰ ਇਸ ਸਮੇਂ ਮੌਜੂਦ ਨਹੀਂ। ਮੌਜੂਦ ਵੀ ਕਿਵੇਂ ਹੋਵੇ, ਅਕਾਲੀ ਦਲ ਦੇ ਕੋਲ ਜੇਕਰ ਲੈਗਜ਼ੀਕੇਟਰ ਯਾਨੀ ਕਿ ਵਿਧਾਨਕਾਰਾਂ ਦੀ ਗਿਣਤੀ ਦੇਖੀ ਜਾਵੇ ਤਾਂ ਉਹ ਤਿੰਨ ਹੈ। ਤਿੰਨ ਦੇ ਹਿਸਾਬ ਦੇ ਨਾਲ ਤਾਂ ਕੋਈ ਰਾਜ ਸਭਾ ਦੀਆਂ ਪੌੜੀਆਂ ਆਪਣੇ ਬੰਦੇ ਨੂੰ ਨਹੀਂ ਚੜ੍ਹਾ ਸਕਦਾ ਤੇ ਤਾਕਤ ਪੰਜਾਬ ਦੇ ਵਿੱਚ ਹੈ। ਜੇਕਰ ਬੇਅਦਬੀ ਦੇ ਮਾਮਲੇ ਦੇ ਵਿੱਚ ਸੁੱਕੀ ਗਿੱਲੀ ਮਾਫੀ ਮੰਗ ਲੈਣੀ ਅਤੇ ਬੇਅਦਬੀ ਕਰਨ ਤੋਂ ਬਾਅਦ ਢੀਠਾਈ ਨਾਲ ਕੰਮ ਕਰਨਾ ਤੇ ਉਸ ਤੋਂ ਬਾਅਦ ਲਗਾਤਾਰ ਵਿਚਰਨਾ ਤੇ ਇਹੀ ਕਹੀ ਜਾਣਾ ਕਿ ਜਿਨ੍ਹਾਂ ਦਾ ਜਿਨ੍ਹਾਂ ਨੇ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ, ਕੱਖ ਨਾ ਰਹੇ, ਤੇ ਜੇਕਰ ਇਹ ਅਕਾਲੀ ਦਲ ਦੀ ਮਜ਼ਬੂਤੀ ਹੈ ਫਿਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਆਪਣੀ ਸਿਆਸੀ ਅਪਰੋਚ ਦੇ ਉੱਤੇ ਇੱਕ ਵਾਰ ਫਿਰ ਝਾਤੀ ਮਾਰ ਲੈਣੀ ਚਾਹੀਦੀ ਹੈ, ਦੇਖ ਲੈਣਾ ਚਾਹੀਦਾ। ਹਾਲਾਂਕਿ ਮੈਂ ਉਹਨਾਂ ਨੂੰ ਸੁਲਝੇ ਹੋਏ ਸਿਆਸਤਦਾਨਾਂ 'ਚ ਗਿਣਦਾ ਪੰਜਾਬ ਦੇ, ਪਰ ਉਹਨਾਂ ਨੂੰ ਇੱਕ ਵਾਰ ਝਾਤੀ ਮਾਰ ਲੈਣੀ ਚਾਹੀਦੀ ਹੈ ਕਿ ਜੇਕਰ ਇਹੀ ਮਜ਼ਬੂਤੀ ਹੈ, ਜੇਕਰ ਹਾਲਾਂਕਿ ਮੈਨੂੰ ਲੱਗਦਾ ਕਿ ਸੁਖਜਿੰਦਰ ਰੰਧਾਵਾ ਇੱਥੇ ਚਤਰਾਈ ਕਰ ਰਹੇ ਨੇ ਕਿ ਵਾਕਈ ਸੁਖਬੀਰ ਸਿੰਘ ਬਾਦਲ ਦੇ ਹੱਥ ਫੜਾਈ ਰੱਖੋ ਤੇ ਇਸੇ ਤਰ੍ਹਾਂ ਨਾਲ ਹੀ ਅਕਾਲੀ ਦਲ ਕਦੇ ਦੋ, ਕਦੇ ਚਾਰ, ਕਦੇ ਤਿੰਨ ਤੇ ਖੇਡਦਾ ਰਹੇ, ਐਸੀ ਨਜ਼ਾਰੇ ਨਾਲ ਜਿਹੜਾ ਉਹ ਸਰਕਾਰ ਵੀ ਬਣਾ ਲਈਏ, ਕਦੇ ਵਿਰੋਧੀ ਧਿਰ 'ਚ ਵੀ ਆ ਜਾਈਏ। ਜਿਹੜਾ ਅਸੀਂ ਅਕਾਲੀਆਂ ਨਾਲ ਦਾਅ ਲਾਇਆ ਸੀ ਵੀ ਉੱਤਰ ਕਾਂਟੋਂ ਹੁਣ ਮੇਰੀ ਵਾਰੀ ਮੈਂ ਚੜ੍ਹਨ ਵਾਲੀ ਗੱਲ, ਉਹ ਹੁਣ ਅਸੀਂ ਆਪ ਵਾਲਿਆਂ ਨਾਲ ਲਾ ਲਾਂਗੇ। ਹਾਲਾਂਕਿ ਪੰਜਾਬ ਦੀਆਂ ਸਿਆਸੀ ਤੇ ਰਾਜਨੀਤਿਕ ਸਥਿਤੀਆਂ ਕਾਫੀ ਬਦਲ ਗਈਆਂ ਨੇ, ਮਾਹੌਲ ਹੁਣ ਉਹੋ ਜਿਹਾ ਨਹੀਂ ਰਿਹਾ। ਅਕਾਲੀ ਦਲ ਬੇਸ਼ੱਕ ਪੰਜਾਬ ਦੀ ਸਿਆਸਤ ਦੇ ਹਾਸ਼ੀਏ ਤੇ ਪਹੁੰਚ ਚੁੱਕਿਆ ਹੈ ਤੇ ਜੇਕਰ ਇਸੇ ਤਰ੍ਹਾਂ ਨਾਲ ਹੀ ਅਕਾਲੀ ਦਲ ਦੀ ਸਿਆਸਤ ਅਤੇ ਅਕਾਲੀ ਦਲ ਦੀ ਲੀਡਰਸ਼ਿਪ ਕੰਮ ਕਰਦੀ ਰਹੀ, ਇਹਦਾ ਹਾਸ਼ੀਏ ਤੋਂ ਬਾਹਰ ਜਾਣ ਦਾ ਵੀ ਹੈ ਜਿਹੜਾ ਉਹ ਵੀ ਕੋਈ ਅਣਹੋਣੀ ਗੱਲ ਨਹੀਂ ਹੋ ਸਕਦੀ। ਪੰਜਾਬ ਦੀ ਸਿਆਸਤ ਦੇ ਅੰਦਰ ਕਿਸੇ ਵੇਲੇ ਖੱਬੇ ਪੱਖੀ ਧਿਰਾਂ ਦਾ ਬੜਾ ਬੋਲਬਾਲਾ ਸੀ, ਅਕਾਲੀ ਦਲ ਦੇ ਨਾਲ ਗੱਠਜੋੜ ਵੀ ਰਿਹਾ, ਕਈ ਸਰਕਾਰਾਂ ਬਣਾਈਆਂ ਇਹਨਾਂ ਨੇ ਤੇ ਕਈ ਤੋੜੀਆਂ। ਕਾਮਰੇਡਾਂ ਦੀਆਂ ਦੋਨੇ ਵੱਡੀਆਂ ਪਾਰਟੀਆਂ ਜੋ ਪੰਜਾਬ 'ਚ ਸਰਗਰਮ ਸੀ, ਸੀਪੀਆਈ ਤੇ ਸੀਪੀਐਮ, ਉਹ ਵੀ ਇਸੇ ਦੁੱਖੋਂ ਹੀ ਅੱਜ ਹਾਸ਼ੀਏ ਤੋਂ ਪਰਾਂ ਚਲੇ ਗਈਆਂ। ਅੱਜ ਇੱਕ ਅੱਧੇ ਪਿੰਡ 'ਚ, ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਪੌਕਟਾਂ 'ਚ ਕਾਮਰੇਡ ਰਹਿ ਗਏ ਤੇ ਇਹੀ ਹਾਲ ਅਕਾਲੀ ਦਲ ਦਾ ਹੈ। ਅਕਾਲੀ ਦਲ ਦੀ ਲੀਡਰਸ਼ਿਪ ਦੇ ਵੱਲੋਂ ਕੀਤੀਆਂ ਜਾਂਦੀਆਂ ਗਲਤੀਆਂ ਤੇ ਕਾਮਰੇਡਾਂ ਦੀ ਲੀਡਰਸ਼ਿਪ ਵੱਲੋਂ ਕੀਤੀਆਂ ਗਈਆਂ ਗਲਤੀਆਂ ਦਾ ਨਤੀਜਾ ਹੀ ਹੈ ਕਿ ਅੱਜ ਕਾਮਰੇਡ ਹਾਸ਼ੀਏ ਤੇ ਨੇ। ਬੇਸ਼ੱਕ ਸੁਖਬੀਰ ਸਿੰਘ ਬਾਦਲ ਧਨਾਢ ਨੇ, ਉਹਨਾਂ ਕੋਲੇ ਪੈਸਾ ਹੈ, ਉਹਨਾਂ ਕੋਲੇ ਵੱਡੇ ਵੱਡੇ ਹੋਟਲ ਨੇ, ਵੱਡਾ ਵੱਡਾ ਟੀਵੀ ਚੈਨਲਾਂ ਦਾ ਨੈਟਵਰਕ ਹੈ, ਉਹਨਾਂ ਦੇ ਨਾਲ ਕੁਛ ਕੁ ਬੰਦੇ ਚੱਲਦੇ ਰਹਿਣਗੇ, ਹਮੇਸ਼ਾ ਹੀ ਚੱਲਦੇ ਰਹਿਣਗੇ, ਕੁਛ ਕੁ ਸਲਾਹਕਾਰ, ਕੁਛ ਕੁ ਬੰਦੇ, ਕਿਉਂਕਿ ਜਿਹਦਾ ਜਿਹਦੇ ਕੋਲ ਮਾਇਆ ਹੁੰਦੀ ਆ ਉਹ ਮੇਲਾ ਵੀ ਦੇਖ ਲੈਂਦਾ ਹੈ। ਕਾਮਰੇਡਾਂ ਕੋਲੇ ਇਹ ਨਹੀਂ ਸੀ, ਉਹਨਾਂ ਕੋਲੇ, ਉਹਨਾਂ ਦੇ ਲੀਡਰਾਂ ਕੋਲੇ ਪੈਸਾ ਨਹੀਂ ਸੀ, ਪਰ ਉਹਨਾਂ ਦੇ ਲੀਡਰਾਂ ਨੇ ਬੱਜਰ ਗਲਤੀਆਂ ਕੀਤੀਆਂ ਕਿ ਪਾਰਟੀਆਂ ਅੱਜ ਉਹਨਾਂ ਦੀਆਂ ਹਾਸ਼ੀਏ ਤੋਂ ਪਰਾਂ ਜਾ ਚੁੱਕੀਆਂ ਨੇ, ਸਿਰਫ ਚੰਡੀਗੜ੍ਹ, ਜਲੰਧਰ ਦੇ ਦਫ਼ਤਰਾਂ ਤੱਕ ਸੀਮਿਤ ਰਹਿ ਗਈਆਂ ਨੇ। ਇਹੀ ਹਾਲ ਅਕਾਲੀ ਦਲ ਦਾ ਹੋਣਾ।
ਜੇਕਰ ਅਕਾਲੀ ਦਲ ਆਪਣੀ ਅਪਰੋਚ ਨੂੰ ਫਿਲਹਾਲ ਸਹੀ ਨਹੀਂ ਕਰ ਪਾਉਂਦਾ, ਆਪਣੀ ਅਪਰੋਚ ਨੂੰ ਜਿਹੜੀ ਉਹਨਾਂ ਨੇ ਲਗਾਤਾਰ ਅਪਣਾਈ ਹੈ ਭਾਰਤੀ ਜਨਤਾ ਪਾਰਟੀ ਨਾਲ ਬਿਨਾਂ ਸ਼ਰਤ ਤੋਂ, ਦੇਖੋ ਕਈ ਚੀਜ਼ਾਂ ਦੇ ਸਾਈਡ ਇਫੈਕਟ ਬਹੁਤ ਬਾਅਦ ਚ ਪਤਾ ਲੱਗਦੇ ਆ। ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਦੇ ਪੰਜਾਬ 'ਚ ਜਿਹੜਾ ਜੜ੍ਹਾਂ ਲਵਾਉਣੀਆਂ, ਸਿੱਖ ਗੁਰਧਾਮਾਂ ਦੇ ਵਿੱਚ ਇੰਟਰਫੇਰੈਂਸ ਕਰਾਉਣੀ ਆਰਐਸਐਸ ਦੀ, ਤਾਂ ਤੁਸੀਂ ਆਪ ਦੇਖ ਲਓ ਕਿ ਮਨਜਿੰਦਰ ਸਿੰਘ ਸਿਰਸਾ ਨੇ ਇੱਕ ਮਿੰਟ ਨਹੀਂ ਲਾਇਆ ਭਾਜਪਾ 'ਚ ਜਾਣ ਲੱਗਿਆ। ਸਾਰੀ ਦੀ ਸਾਰੀ ਦਿੱਲੀ ਕਮੇਟੀ ਹੁਣ ਆਰਐਸਐਸ ਤੇ ਭਾਜਪਾ ਦੇ ਅਧੀਨ ਹੈ। ਤਾਂ ਤੁਸੀਂ ਸਹਿਜੇ ਅੰਦਾਜ਼ਾ ਲਾ ਸਕਦੇ ਹੋ ਕਿ ਉਹ ਜਿਹੜਾ ਬਿਨਾਂ ਸ਼ਰਤ ਪ੍ਰਕਾਸ਼ ਸਿੰਘ ਬਾਦਲ ਨੇ ਕੌਮੀ ਜਮਹੂਰੀ ਗੱਠਜੋੜ ਯਾਨੀ ਕਿ ਐਨਡੀਏ 'ਚ ਜਾਣ ਦਾ ਉੱਨੀ ਸੌ ਛਿਆਨਵੇਂ 'ਚ ਫੈਸਲਾ ਲਿਆ ਸੀ, ਉਹ ਕਿਵੇਂ ਇਹਨਾਂ ਦੀਆਂ ਜੜ੍ਹਾਂ 'ਚ ਬੈਠਾ ਆ। ਸੁਖਬੀਰ ਸਿੰਘ ਬਾਦਲ ਨੂੰ ਨਰੋਲ ਪੰਜਾਬੀ ਤੇ ਪੰਥਕ ਅਪਰੋਚ ਅਪਣਾਉਣ ਦੀ ਲੋੜ ਹੈ। ਪਹਿਲੀ ਗੱਲ ਤਾਂ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਜਿੰਨੀ ਬੁਰੀ ਹਾਰ ਉਹਨਾਂ ਦੀ ਹੋਈ ਹੈ, ਉਹਨਾਂ ਨੂੰ ਨੈਤਿਕ ਤੌਰ ਤੇ ਅਸਤੀਫਾ ਦੇ ਦੇਣਾ ਚਾਹੀਦਾ ਸੀ। ਖੈਰ ਚਲੋ ਨਹੀਂ, ਉਮੀਦ ਕਰਦੇ ਹਾਂ ਕਿ ਉਹ ਪਾਰਟੀ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਗੇ ਤੇ ਉਹਨਾਂ ਕੋਸ਼ਿਸ਼ਾਂ ਦੇ ਵਿੱਚ ਇਹ ਵੀ ਹੈ ਕਿ ਪੰਥਕ ਤੇ ਪੰਜਾਬੀਅਤ ਦੀ ਨਰੋਲ ਅਪਰੋਚ ਤੇ ਆਪਣੇ ਸੈਕੂਲਰ ਜਿਹੜਾ ਉਹਨਾਂ ਦਾ ਅਪਰੋਚ ਹੈ ਉਹਨੂੰ ਅੱਗੇ ਵਧਾਉਣਾ, ਕਿਉਂਕਿ ਇਹਦੇ ਵਿੱਚ ਇਹ ਵੀ ਗੱਲ ਵੇਖਣ ਨੂੰ ਆਈ ਹੈ ਕਿ ਜਿਹੜਾ ਅਕਾਲੀ ਦਲ ਦੇ ਨਾਲ ਹਿੰਦੂ ਵੋਟਰ ਸੀ ਉਹ ਇਸ ਵੇਲੇ ਸ਼ਿਫਟ ਹੋਇਆ ਹੈ ਭਾਜਪਾ ਵੱਲ। ਅਕਾਲੀ ਦਲ ਉਹਨੂੰ ਆਪਣੇ ਨਾਲ ਜੋੜ ਕੇ ਨਹੀਂ ਰੱਖ ਸਕਿਆ। ਕਈ ਚੀਜ਼ਾਂ ਨੇ, ਆਉਂਦੇ ਦਿਨਾਂ 'ਚ ਇਸ ਤੇ ਵਿਸਥਾਰਤ ਚਰਚਾ ਕਰਾਂਗੇ। ਜਿਵੇਂ ਜਿਵੇਂ ਇਹਦੇ ਖਿਲਾਰੇ ਅਕਾਲੀ ਦਲ ਦੇ ਵਧਣਗੇ, ਚਰਚਾਵਾਂ ਹੋਰ ਗੰਭੀਰ ਹੁੰਦੀਆਂ ਜਾਣਗੀਆਂ।